ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆਹ ਵਾਲੀ ਇਕੱਲੀ ਗੱਭਣ ਹੈ ਤੇ ਬਾਕੀ ਸਾਰੀਆਂ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹੋਰ ਵੀਰ ਜੀ?
ਕਾਇਮ ਜੇ ਸਿਹਤਾਂ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ, ਤੇ ਵਿਕ ਗਿਆ ਸੀ ਉਦਣ ਮਾਲ ਫਿਰ?
ਹਾਂਜੀ ਵੀਰ ਜੀ, ਵੇਖ ਗਿਆ ਮਾਲ ਸਾਰਾ ਜਲੰਧਰ ਹੀ ਚਲ ਗਿਆ ਸੀ ਉਧਰ ਸਾਰਾ ਹੀ।
ਅੱਛਾ, ਜਲੰਧਰ ਵਾਲੇ ਅੱਛਾ, ਠੀਕ ਆ।
ਹਾਂਜੀ, ਇੱਕੋ ਇੱਥੇ ਲਾਗੇ ਗਏ ਸੀ ਪਾਰੋਵਾਲ, ਬਾਕੀ ਜਲੰਧਰ ਹੀ ਚਲ ਗਈਆਂ ਸਾਰੀਆਂ ਇੱਦਾਂ।
ਉੱਥੇ ਫਿਰ ਡੇਅਰੀਆਂ ਡੂਰੀਆਂ ਚੱਲ ਜਾਂਦਾ ਨਾ ਮਾਲ।
ਹਾਂਜੀ ਹਾਂਜੀ ਹਾਂਜੀ, ਘਰਾਂ ਘਰਾਂ ਵਾਲੇ ਲੈ ਗਏ ਸੀ ਇੱਦਾਂ ਹੀ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸੁਖਵਿੰਦਰ ਸਿੰਘ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਹਾਂਜੀ, ਠੀਕ ਆ।
ਹਾਂਜੀ।
ਤੇ ਅੱਜ ਵੀ ਰੇਟ ਜਾਇਜ਼ ਹੀ ਆ ਫਿਰ?
ਆ ਚਲੋ ਜਾਇਜ਼ ਵੀ ਹੈਗੇ ਤੇ ਵੱਡੇ ਵੀ ਹੈਗੇ ਸੀ।
ਤੇ ਆਪਣੇ ਕੋਲ ਅੱਜ ਚਾਰ ਸੂਈਆਂ ਤੇ ਇੱਕ ਗੱਭਣ ਹੈ ਨਾ?
ਹਾਂਜੀ, ਚਾਰ ਸੂਈਆਂ। ਹਾਂਜੀ ਹਾਂਜੀ, ਵੱਡੀਆਂ ਵੱਛੀਆਂ।
ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹਦੇ ਮਗਰ ਬੱਚਾ ਕੀ ਜੇ?
ਵੱਛਾ ਜੀ ਵੀਰ ਜੀ, ਇਹ ਪਰਸੋਂ ਦੀ ਸੂਈ ਜੋ।
ਠੀਕ ਆ। ਪਰਸੋਂ ਸੂਈ ਤੇ ਥਣ ਇਹਦੇ ਦੇਖ ਸਕਦੇ ਕਰੀ ਲਾਗੇ ਤੋਂ, ਥੋੜਾ ਜਿਹਾ ਡਰਦੀ ਆ। ਆਹ ਦੇਖ ਸਕਦੇ ਥਣ। ਉਧਰ ਠੰਡੀ ਧੀਰੀ ਵੀਰ ਜੀ ਪੂਰੀ।
ਬ- ਕੋਈ ਨਿ- ਨਿਆਣਾ ਪਾਉਣ ਦੀ ਲੋੜ ਨਹੀਂ, ਪਾਉਣਾ ਪਾ ਲਓ, ਤੁਹਾਡੀ ਖੁਸ਼ੀ। ਜਾਲਕਾਤ ਵਾਲੀ ਵੀਰ ਜੀ, ਉਦਾਂ ਵੱਡੀ ਵੱਛੀ ਹੈ ਵੇਖੋ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹ ਪਰਸੋਂ ਹੀ ਸੂਈ ਜੇ, ਆਹ ਇਹ ਥੱਲੇ ਬਾਰਾਂ ਕੁ ਲੀਟਰ ਹੈਗਾ ਜੀ ਬੋਲਾ ਪੱਕਾ ਜਿਹੜਾ।
ਅੱਛਾ,
ਹਾਂਜੀ, ਸਵੇਰੇ ਬੋਲੇ ਤੋਂ ਸਾਫ਼ ਕੀਤੀ, ਕੱਲ ਮੇਰੇ ਕੋਲ ਆਈ ਆ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਉਹ ਤਾਂ ਕਹਿੰਦੇ ਸੀ ਵੀਹ ਕੁ ਕਿਲੋ ਚੋਂਦੇ ਰਹੇ ਆ, ਚਲੋ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇਗੀ ਵੱਛੀ ਦੁੱਧ।
ਅੱਛਾ, ਤੋਰ ਦੋ ਫਿਰ ਇੱਕ ਵਾਰੀ ਨੂੰ।
ਆ ਡੰਡਾ।
ਬਾਕੀ ਹਵਾਨੇ ਦੀ ਧਾਕੇ ਦੀ ਗਾਹ ਨੂੰ ਥੋੜੀ ਜਿਹੀ ਜ਼ਿਆਦੀ ਆ। ਜਾ ਲੈ ਆ।
ਬਾਕੀ ਚੰਗੀ ਸਿਆਲ ਹੈਗਾ, ਦੁੱਧ ਵੀਹ ਬਾਈ ਕਿਲੋ ਭੱਜ ਗਈ, ਲੇਵਲ ਲੂਵਲ ਦੀ ਖੁੱਲੀ ਵੱਡੀ ਹੈ ਵੱਛੀ ਆ।
ਠੀਕ ਹੈ।
ਹਾਂਜੀ ਹਾਂਜੀ, ਬਹੁਤ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੇਖ ਲਓ ਵੀਰ ਜੀ ਕਿੰਨਾ ਕਰਨਾ, ਗਾਂ ਵੱਡੀ ਜੋ ਵੇਖ ਲਓ, ਜਾਇਜ਼ ਹੀ ਕਰਨਾ, ਵੱਡਾ ਨਹੀਂ ਕਰਨਾ ਮੁੱਲ ਬਹੁਤਾ।
ਜਾਇਜ਼ ਜਿਹਾ ਕਰੀਏ। ਗਾਂ ਚਲੋ ਕੱਦ ਕਾਠ ਚੰਗਾ ਵਾ, ਵੇਲ ਵੀ ਚੰਗੀ ਆ। ਤੇ ਆ ਥੱਲੇ ਹਵਾਨਾ ਦੇਖ ਸਕਦੇ ਜੀ।
ਚੋਣ ਚਾਣ ਬਹੁਤ ਸੋਹਣੀ ਵੀਰ ਜੀ। ਹਾਂਜੀ, ਥਾਂ ਥੋਂ ਕੀ ਲੱਗਾ ਇਹਨੂੰ ਵੀਰ ਜੀ। ਮੁੱਲ ਤੇ ਦਾ ਪਚਵੰਜਾ ਹਜ਼ਾਰ ਜੋ, ਦੱਸ ਦਿਓ ਬਾਕੀ ਤੁਸੀਂ
ਅੱਛਾ, ਕਿੰਨੇ ਦੀ? ਯੈਸ ਨੂੰ ਆਪ ਹੀ ਕਰ ਦੋ।
ਤੁਸੀਂ ਦੱਸ ਦਿਓ।
ਪੰਜਾਹ ਦੀ ਕਿ ਹੋਰ ਕਰ ਦੋਗੇ?
ਪੰਜਾਹ ਹੀ ਦੇ ਦੇਣੇ ਵੀਰ ਜੀ, ਵੇਖ ਲਓ ਕਿੰਨੇ ਦੀ ਕਰਦੀ, ਅਠਤਾਲੀ ਦੇ ਦਈਏ।
ਤੁਸੀਂ ਆਪ ਹੀ ਕਰ ਦੋ। ਅਠਤਾਲੀ ਦੀ
ਹਾਂ ਨਾ ਵੀਰ ਜੀ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਤਾਲੀ ਹਜ਼ਾਰ ਦੀ ਏਡੀ ਵੱਛੀ ਦੇਵੇਗਾ ਨਹੀਂ ਕੋਈ, ਦੁੱਧ ਵੀਹ ਕਿਲੋ ਵੱਛੀ ਭਰ ਦੇਗੀ ਵੀਰ ਜੀ।
ਠੀਕ ਆ। ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ ਹਨਾ।
ਵੇਖੇ ਵੇਖੇ ਆ ਗਏ ਵੀਰ ਜੀ ਕੋਈ।
ਤੇ ਆ ਵੀ ਸੂਈ ਸਵਾਈ ਆ ਨਾ।
ਹਾਂਜੀ, ਇਹਨੂੰ ਵੀ ਅੱਜ ਚੌਥਾ ਦਿਨ ਸੂਈ ਨੂੰ ਵੀਰ ਜੀ।
ਤੇ ਆਹ ਬੱਚਾ ਜੇ ਤੇ ਮਗਰ, ਤੇ ਥਣ ਇਹਦੇ ਕੋਲ ਵੀ ਕਾਫੀ ਕਮਾਲ ਦਾ ਜਿਹੜਾ ਲੱਗਾ।
ਹਾਂਜੀ,
ਥੋੜੀ ਜਿਹੀ ਵਿੱਚ ਛੇੜੇ ਉਧਰ ਨੂੰ ਕਰਦੀ ਹੈ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ।
ਚੋਣ ਜਾਣ ਵੀਰ ਜੀ, ਇੱਕ ਆਹ ਗਾਂ ਤੇ ਇੱਕ ਆਹ ਚਿੱਟੀ ਆ, ਅੱਖਾਂ ਮਿਟਦੀਆਂ ਚੋਣ ਲੱਗਿਆ, ਬਸ ਸੁੱਤੇ ਰਹੋ ਤੇ ਧਾਰ ਚੋਈ ਜਾਓ, ਇਦਾਂ ਚੋਣ ਲੱਗਾ ਦੋਵਾਂ ਨੂੰ।
ਹਾਂਜੀ, ਅੱਛਾ, ਠੀਕ ਹੈ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਆ?
ਦੁੱਧ ਵੀਰ ਜੀ ਆਲੇ ਤੇਰਾਂ ਲੀਟਰ ਜੋ ਥੱਲੇ ਦੇ, ਅੱਜ ਚੌਥਾ ਦਿਨ ਸੂਈ ਰਹੇ, ਦੁੱਧ ਸੋਲਾਂ ਸਤਾਰਾਂ ਕਿਲੋ ਵੀ ਦੇ ਦੇਗੀ।
ਅੱਛਾ, ਤੋਰ ਦੋ ਫਿਰ ਇਹਨੂੰ ਵੀ। ਬਾਕੀ ਥੱਲਿਓਂ ਚੰਗੀ ਬਣੀ ਹੈ ਇਹ ਵੀ। ਅੱਜ ਲੈ ਆਇਓ।
ਬਾਕੀ ਚੋਣ ਚਾਣ ਬਹੁਤ ਅੱਬਲ ਆ, ਭਾਵੇਂ ਛੋਟਾ ਬੱਚਾ ਵੀ ਚੋਲੇ ਕੋਈ ਬਹਿ ਗਿਆ।
ਬਾਕੀ ਹੈਗੀ ਕ੍ਰੋਸ 'ਚ ਆ, ਤੇ ਨਾ ਕੋਈ ਗਰਮੀ ਦੀ ਪਰਵਾਹ, ਨਾ ਕੋਈ ਠੰਡ ਦੀ ਪਰਵਾਹ।
ਹਾਂਜੀ, ਠੀਕ ਗੱਲ ਕਰ ਜਾਂਦਾ ਨਾ ਉਹ ਸਿੰਗਲ
ਤੇ ਇਹਦਾ ਫਿਰ ਮੁੱਲ
ਮੁੱਲ ਵੇਖ ਲਓ ਵੀਰ ਜੀ ਕਿੰਨਾ ਕਰੀਏ,
ਜੇ ਅੱਜ ਹੀ ਗੱਲ ਕਰੀਏ ਵੀ ਜਾਵੇ ਜਿਹੜੀ
ਦੇ ਦਈਏ ਪਚਵੰਜਾ ਦੀ?
ਨਹੀਂ ਵਿੱਚੋਂ ਕਰ ਦਈਏ ਕੋਈ ਮਾਨਤਾ ਨਾ ਅੜਤਾਲੀ ਹਜ਼ਾਰ ਦੀ।
ਹਾਂ ਨਾ ਵੀਰ ਜੀ, ਅਠਤਾਲੀ ਹਜ਼ਾਰ ਦੇ ਦਾਂਗੇ। ਹਾਂ ਨਾ ਹੀ ਵੇਖ ਲਓ, ਵੱਛੀ ਵੱਡੀ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਭਰ ਦੇਗੀ ਵੱਛੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਨਾ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਚਲੋ ਠੀਕ ਹੈ, ਠੀਕ ਹੈ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ।
ਇਹਦੇ ਮਗਰ ਵੱਛੀ ਜੀ ਵੀਰ ਜੀ।
ਆਹ ਵੱਛੀ ਜੀ ਇਹਦੇ ਮਗਰ, ਇਹ
ਹਾਂਜੀ, ਇਹਨੂੰ ਹੈਗੇ ਹਫਤੇ ਦੇ ਲਾਗੇ ਬੰਨੇ ਸੂਈ ਨੇ, ਤੇਰਾਂ ਲੀਟਰ ਦੁੱਧ ਜੋ ਥੱਲੇ ਪੱਕਾ ਜਿਹੜਾ ਹਲੇ ਥੱਲੇ।
ਤਿਆਰ ਆ।
ਹਾਂਜੀ, ਦੁੱਧ ਵੀ ਸੋਲਾਂ ਸਤਾਰਾਂ ਕਿਲੋ ਕਰਦੇ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ? ਤੋਰ ਦੋ ਫਿਰ ਇਹਨੂੰ।
ਬਾਕੀ ਚੋਣ ਚਾਣ ਬਹੁਤ ਸੋਹਣੀ।
ਦੁੱਧ ਤੇਰਾਂ ਲੀਟਰ ਚਵਾ ਦੋਗੇ ਇਹਦੇ ਕੋਲੋਂ?
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਇਹਦਾ ਪੰਜਾਹ ਜੋ,
ਅੱਛਾ,
ਵੇਖ ਲਓ ਗਾੜੀ ਦੀ।
ਜੇ ਅੱਜ ਹੀ ਗੱਲ ਕਰਕੇ ਦੇ
ਹਾਂ ਨਾ ਵੀ ਪੰਤਾਲੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਕਰ ਦੋਗੇ ਮੌਕੇ ਤੇ ਹੋਰ?
ਹਾਂਜੀ, ਘਰ ਦਾ ਛੋਟ ਛਾੜ ਕਰ ਦਾਂਗੇ ਵੀਰ।
ਚਲੋ ਫੋਨ ਲਾਵੇ ਕੋਈ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਬਾਕੀ ਚੋਣ ਚਾਂ ਬਹੁਤ ਸੋਹਣੀ ਲੱਗੀ, ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੇਗੀ ਵੱਛੀ ਦਾ।
ਠੀਕ ਆ। ਤੇ ਹੁਣ ਇੱਕ ਆ ਸਿੰਗਾਂ ਵਾਲੀ ਆ ਗਈ ਜੀ।
ਹਾਂਜੀ ਹਾਂਜੀ, ਇਸ ਵੇਲੇ ਦੁੱਧ ਵੀ ਹੈਗਾ ਜੀ ਅੱਠ ਲੀਟਰ।
ਠੀਕ ਆ।
ਹਾਂਜੀ, ਕੋਈ ਦਸ ਲਾ ਦੇ, ਕੋਈ ਪੰਦਰਾਂ ਦਿਨ ਲਾ ਲਿਆ ਬੱਚਾ ਜੋ ਮਗਰੇ ਦੇ। ਬਾਕੀ ਠੰਡੀ ਠਾਰ, ਚੋਣ ਚਾਣ ਬਹੁਤ ਸੋਹਣੀ।
ਆਹ ਬੱਚਾ ਜੀ, ਤੋਰ ਦੋ ਫਿਰ ਇਹਨੂੰ ਵੀ। ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਇਹਨੂੰ ਪੁੱਛਿਆ
ਅੱਜ ਲੈ ਆਇਓ।
ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜਿੰਨਾ ਮਰਜੀ ਹਾਂ ਨਾ ਹੀ ਛੱਬੀ ਹਜ਼ਾਰ ਹੀ ਦੇ ਦਾਂਗੇ, ਛੱਬੀ ਹਜ਼ਾਰ ਹੀ ਦੇ ਦਾਂਗੇ।
ਅੱਛਾ, ਇਹ ਛੱਬੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਸਾਲ ਬਹੁਤ ਜ਼ਿਆਦਾ ਵੇਖੋ, ਕੋਈ ਗੱਲ ਨਹੀਂ।
ਠੀਕ ਹੈ, ਤਰ੍ਹਾਂ ਸੀਲਸ ਲੱਗ ਗਿਆ।
ਹਾਂਜੀ, ਲੇਵਲ ਵਾਰੀ ਬਹੁਤ ਸਾਫ਼ ਹੈ।
ਤੇ ਆਹ ਜਿਹੜੀ ਗਾਂ ਜੀ?
ਇਹ ਵੀ ਜਰਸੀ ਦੂਸਰਾ ਸੂਆ।
ਅੱਛਾ।
ਇਹ ਆ ਮੇਰੇ ਪਿੰਡ ਆ ਇੱਥੇ ਲਫਾਈਗਾ ਚੂੜੇ ਲਾਗੇ ਮੰਜੇ ਵਾਲੇ ਪਿੰਡ, ਤੇ ਉਹਨਾਂ ਕੋਲ ਮਾਲ ਚਲੋ ਜ਼ਿਆਦਾ ਹੋ ਗਿਆ।
ਹਾਂਜੀ।
ਇਹਨਾਂ ਦਾ ਬੇਟਾ ਫੋਰਸ ਏਅਰ ਫੋਰਸ ਸੀ, ਉਹਨਾਂ ਮਾਲ ਮੂਲ ਸਾਰਾ ਵੇਚਤਾ ਤੇ ਦੋ ਕੁ ਵੱਛੀ, ਇੱਕ ਵੱਛੀ ਰੱਖ ਲਈ ਤੇ ਇੱਕ ਵੱਛੀ ਦੇ ਦਿੱਤੀ।
ਅੱਛਾ।
ਪਹਿਲੇ ਸੂਏ ਕਹਿੰਦੇ ਸੀ ਬਜ਼ੁਰਗੀ, ਕਹਿੰਦੇ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਵੱਛੀ ਥੱਲੇ, ਹਜੇ ਦਸ ਦਿਨ ਕੱਚੀ ਜੋ ਵੱਛੀ ਹੈ।
ਅੱਛਾ। ਅੱਛਾ। ਤੋਰ ਦੋ ਫਿਰ,
ਜਰਸੀ ਜੋ ਤਾਂ ਮੋਟੀ ਅੱਖ,
ਲੈ ਜਾ।
ਬਾਕੀ ਸੀਲ ਸਾਲ ਬੜੀ। ਆ ਜਾ ਆ ਜਾ ਪੁੱਤ ਆ ਜਾ। ਕਰ ਕਰ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਪੰਤਾਲੀ, ਹਾਂ ਨਾ ਹੀ ਚਾਲੀ ਦੇ ਦਾਂਗੇ ਵੱਛੀ।
ਅੱਛਾ, ਚਾਲੀ ਹਜ਼ਾਰ ਦੀ।
ਹਾਂਜੀ, ਛੋਟ ਛਾਟ ਕਰ ਦਾਂਗੇ ਕੋਈ ਮੌਕੇ ਤੇ ਕੋਈ ਫੋਨ ਕਰੇਗਾ ਤੇ।
ਚਲੋ ਬਾਕੀ ਛੋਟ ਛਾਟ ਹੋ ਜਾਊਗੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਧੰਨਵਾਦ।
ਠੀਕ ਹੈ ਜੀ। ਬਾਕੀ ਤੇ ਜਿਹੜੀਆਂ ਤੇ ਸੂਈਆਂ ਵਾ ਆਪਣੀਆਂ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਬਾਕੀ ਹਰ ਕਿਸੇ ਵੀਡੀਓ ਸਾਡੀ ਇਹੀ ਬੇਨਤੀ ਹੁੰਦੀ ਕਿ ਆਪਣੀਆਂ ਦੋ ਟਾਈਮ ਚੁਆਈ ਜ਼ਰੂਰ ਕਰਕੇ ਖੜਿਆ ਕਰੋ।